NawanShahr Sargarmiyan ਪ੍ਰੋਗਰਾਮ ਵਿੱਚ Vasdev Pardesi ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ, ਜਿਵੇਂ ਮਰਜ਼ੀ ਹੈ ਤਾਂ ਤੁਸੀਂ ਡਿਵਾਈਡ ਕਰਕੇ 49।
ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਗੁਰਮੇਜ ਸਿੰਘ ਜੀ ਗੜ੍ਹਸ਼ੰਕਰ ਵਾਲੇ ਸਾਡੇ ਵਿਚਕਾਰ ਬਿਰਾਜਮਾਨ ਨੇ ਸੰਗਤ ਦੇ ਵਿੱਚ। ਬਹੁਤ ਹੀ ਗੁਰੂ ਘਰ ਦੇ ਨਾਲ, ਬਾਣੀ ਦੇ ਨਾਲ ਪਿਆਰ ਕਰਨ ਵਾਲੇ ਨੇ। ਪਹਿਲਾਂ ਵੀ ਇਸ ਸਥਾਨ ਦੇ ਉੱਤੇ ਕਈ ਵਾਰ ਕਥਾ ਵਿਚਾਰ ਜਿਹੜੀ ਹੈ ਉਹ ਸਾਂਝੀ ਕਰ ਚੁੱਕੇ ਨੇ ਤੇ ਉਹਨਾਂ ਨੂੰ ਰੈੱਡ ਕਰਾਸ ਸੰਸਥਾ ਵੱਲੋਂ ਜੀ ਆਇਆਂ ਨੂੰ, ਧੰਨਵਾਦ। ਮਾਸਟਰ ਹਰਿੰਦਰ ਸਿੰਘ ਜੀ, Vasdev Pardesi ਜੀ ਤੇ ਬਹੁਤ ਹੀ ਸੰਗਤ ਰੂਪ ਦੇ ਵਿੱਚ ਬੈਠੇ ਭੈਣੋ ਤੇ ਭਰਾਵੋ, ਅੱਜ ਦਾ ਜੋ ਇੱਥੇ ਸਮਾਗਮ ਹੈ, ਇਹ ਸਮਾਗਮ ਦੇ ਵਿੱਚ ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਉਹਨਾਂ ਨੂੰ ਕਿ ਭਾਵੇਂ ਸੰਖੇਪ ਦੇ ਵਿੱਚ ਜਿੰਨਾ ਸਮਾਂ ਉਹ ਦੇ ਸਕਦੇ ਆ, ਕਿ ਸੰਗਤ ਨੂੰ ਅਸੀਂ 1704 ਤੋਂ ਤੁਰ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤੇ ਅੱਜ ਦੇ ਦਿਨ ਤੱਕ ਸਾਨੂੰ ਇਤਿਹਾਸ ਦੇ ਨਾਲ ਸਾਂਝ ਪਾਉਣ, ਕਿਉਂਕਿ ਬਹੁਤ ਸਿੱਖ ਇਤਿਹਾਸ ਦੇ ਵਿੱਚ ਇਹ ਦਿਨ ਬੜੇ ਮਾਣ ਵਾਲੇ ਵੀ ਨੇ ਤੇ ਬੜੇ ਵੈਰਾਗ ਵਾਲੇ ਵੀ ਨੇ ਕਿ ਕਿਸ ਤਰ੍ਹਾਂ ਇੱਕ ਪਰਿਵਾਰ, ਉਹਦੇ ਨਾਲ ਹੋਰ ਵੀ ਅਨੇਕਾਂ ਜਿਹੜੇ ਗੁਰੂ ਘਰ ਦੇ ਪ੍ਰੇਮੀ ਸੀ, ਸਿੰਘ ਸੀ, ਉਹ ਵੀ ਇਸ ਮਿਸ਼ਨ ਲਈ ਜਿਹੜਾ ਹੈ ਉਹ ਸ਼ਹੀਦ ਹੋ ਗਏ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਹੈ ਉਹ ਰੱਖਿਆ ਗਿਆ। ਇਸੇ ਸੰਬੰਧ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਜਾਣਾ ਤੇ ਬਾਹਰੋਂ ਵੀ ਸੰਗਤ ਨੂੰ ਕਿਹਾ ਹੋਇਆ। ਤੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਭਾਈ ਸਾਹਿਬ ਉਹਨਾਂ ਦੇ ਜੋ ਕਥਾ ਵਿਚਾਰ ਕਰਨਗੇ, ਉਹਨੂੰ ਅਸੀਂ ਆਪਣੀ ਬਿਲਕੁਲ ਦ੍ਰਿਸ਼ਟੀ ਜਿਹੜੀ ਹੈ ਉਹਨੂੰ ਬੰਦ ਕਰਕੇ ਇਕਾਗਰਤਾ ਬਣਾ ਕੇ ਜੇ ਆਪਾਂ ਸੁਣਾਂਗੇ ਤਾਂ اوہ ساڈے جیون دے وچ بہت جیہڑا وڈا جیہڑا بدلاؤ آ سکدا کہ کس طرح وڈے ਸਾਹਿਬਜ਼ਾਦੇ، ਛੋਟੇ ਸਾਹਿਬਜ਼ਾਦੇ، ਸਾਰਾ ਪਰਿਵਾਰ ਕਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਇੰਨੀਆਂ ਠੰਡਾਂ ਦੇ ਵਿੱਚ ਆ ਕੇ ਵੀ ਕਿੰਨੇ ਦੁੱਖ ਝੇਲ ਕੇ, ਕਿਉਂ ਸਵਾਲ ਖੜ੍ਹੇ ਹੁੰਦੇ ਨੇ ਵੀ ਉਹਨਾਂ ਨੇ ਦੁੱਖ ਕਿਉਂ ਝੱਲੇ ਨੇ, اوہناں ਨੇ ਸ਼ਹੀਦੀਆਂ ਕਿਉਂ ਪ੍ਰਾਪਤ ਕੀਤੀਆਂ ਨੇ। ਤੇ اج ਸਾਡੇ ਸਮਾਜ ਦੇ ਵਿੱਚ ਵੱਖ-ਵੱਖ ਢੰਗਾਂ ਦੇ ਨਾਲ, ਕੁਛ ਬਿਮਾਰੀਆਂ ਦੇ ਨਾਲ, ਕੁਛ ਬੁਰੀਆਂ ਆਦਤਾਂ ਦੇ ਨਾਲ ਛੋਟੇ ਬੱਚੇ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਜੇਹੜੇ ਹੈ ਉਹ ਇਸ ਸਰੀਰ ਨੂੰ ਜਿਹੜਾ ਛੱਡਦੇ ਜਾ ਰਹੇ ਆ। ਤੇ ਅਸੀਂ ਉਹਨਾਂ ਸਾਹਿਬਜ਼ਾਦਿਆਂ ਤੇ, ਉਸ ਪਰਿਵਾਰ ਤੇ ਪ੍ਰੇਰਨਾ ਲਈਏ ਕਿ ਮੈਨੂੰ ਲੱਗਦਾ ਕਿ ਅਜੇ ਤੱਕ ਅਸੀਂ ਉਸ ਸਿੱਖੀ ਦੇ ਨਾਲ ਜੁੜੇ ਨਹੀਂ ਹੈ, ਉਸ ਵਿਚਾਰਧਾਰਾ ਦੇ ਨਾਲ ਜੁੜੇ ਨਹੀਂ ਹੈ, ਜੋ ਇਹ ਸਿੱਖ ਇਤਿਹਾਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਜਾਂ ਵੱਡੇ ਸਾਹਿਬਜ਼ਾਦਿਆਂ ਨੇ ਜਿਹੜੇ ਪੂਰਨੇ ਪਾਏ ਨੇ। ਜੇ ਉਹਨਾਂ ਦੀ ਅਸੀਂ ਸੋਚ ਦੇ ਮੁਤਾਬਕ ਚੱਲਦੇ ਤਾਂ ਮੇਰਾ ਖਿਆਲ ਹੈ ਕਿ ਸਾਨੂੰ ਇਹ ਜਿਹੜੇ ਕੇਂਦਰ ਨੇ, ਇਹ ਸਾਨੂੰ ਬਣਾਉਣੇ ਨਹੀਂ ਸੀ ਪੈਣੇ। ਸੋ ਕਿਰਪਾ ਕਰੇ ਸੱਚੇ ਪਿਤਾ ਪਰਮਾਤਮਾ, ਦਸਵੇਂ ਪਿਤਾ ਸਾਰਿਆਂ ਤੇ ਕਿ ਸਾਨੂੰ ਇਸ ਜਿਹੜੀ ਹੈ ਸਾਡੇ ਕੋਲ ਜੋ ਬੁਰਾਈ ਹੈ, ਉਹ ਤੋਂ ਸਾਨੂੰ ਛੁਟਕਾਰਾ ਦਵਾਵੇ। ਤੇ ਮੈਂ ਭਾਈ ਸਾਹਿਬ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਵਡਮੁੱਲੇ ਵਿਚਾਰ ਕਥਾ ਵਿਚਾਰ ਰਾਹੀਂ ਇਹ ਸੰਗਤ ਨਾਲ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਹੀਨਾ ਦਸੰਬਰ ਦਾ, ਜਦੋਂ ਪੋਹ ਦੇ ਮਹੀਨੇ 6 ਤੇ 7 ਪੋਹ ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ ਇਹ ਕਿਲ੍ਹਾ ਅਨੰਦਪੁਰ ਸਾਹਿਬ ਦਾ ਖਾਲੀ ਕੀਤਾ ਗਿਆ, ਛੱਡਿਆ ਗਿਆ। ਉਸ ਤੋਂ ਪਹਿਲਾਂ ਆਪ ਸਭਨਾਂ ਨੂੰ ਪਤਾ ਹੈ ਕਿ ਇਹ ਅਨੰਦਪੁਰ ਸਾਹਿਬ ਨੂੰ 22 ਧਾਰ ਦੇ ਰਾਜਿਆਂ ਨੇ, ਪੂਰੇ ਹਿੰਦੁਸਤਾਨ ਦੀ ਹਕੂਮਤ ਨੇ ਘੇਰਾਬੰਦੀ ਕਰ ਕੇ 7 ਮਹੀਨੇ ਉੱਥੇ ਕੋਈ ਅੰਦਰ ਅੰਨ ਪਾਣੀ ਜਾਣ ਨਹੀਂ ਦਿੱਤਾ। ਜੋ ਵੀ ਅੰਦਰ ਸੀ, ਉਹਦੇ ਨਾਲ ਹੀ ਸਿੰਘਾਂ ਨੇ ਗੁਜ਼ਾਰਾ ਕੀਤਾ। ਤੇ 12 ਜੰਗਾਂ ਵੀ ਗੁਰੂ ਸਾਹਿਬ ਜੀ ਨੇ ਭੰਗਾਣੀ ਦੀ ਜੰਗ ਤੋਂ ਛੁੱਟ ਉੱਥੇ 10-11 ਜੰਗਾਂ ਜਿਹੜੀਆਂ ਹੈ, ਉਹ ਫਤਿਹ ਕੀਤੀਆਂ। ਪਰ ਜਦ ਮੁਗਲ ਹਕੂਮਤ ਅੱਕ ਗਈ, ਥੱਕ ਗਈ, 7 ਮਹੀਨੇ ਘੇਰਾ ਪਾਉਣ ਤੋਂ ਬਾਅਦ ਵੀ ਕਲਗੀਧਰ ਪਾਤਸ਼ਾਹ ਜੀ ਨੂੰ ਉਹ ਜਿਉਂਦੇ ਜੀ ਫੜਨਾ ਚਾਹੁੰਦੇ ਸੀ, ਅਨੰਦਪੁਰ ਸਾਹਿਬ ਨੂੰ ਖਤਮ ਕਰਨਾ ਚਾਹੁੰਦੇ ਸੀ। ਉਹਨਾਂ ਦੀ ਇੱਕ ਪੇਸ਼ ਨਾ ਚੱਲੀ, ਪਰ ਉਹਨਾਂ ਨੇ ਫਿਰ ਇੱਕ ਝੂਠੀਆਂ ਕਸਮਾਂ ਆਟੇ ਦੀ ਗਊ ਬਣਾ ਕੇ ਪੇਸ਼ ਕੀਤੀ ਤੇ ਕੁਰਾਨ ਸ਼ਰੀਫ ਦਾ ਵਾਸਤਾ ਪਾਇਆ।
ਧਰਮ ਦੇ ਗ੍ਰੰਥਾਂ ਦਾ ਸਤਿਕਾਰ ਕਰਦੇ ਹੋਏ ਕਲਗੀਧਰ ਪਾਤਸ਼ਾਹ ਜੀ ਨੇ ਧਾਰਮਿਕ ਚਿੰਨ੍ਹ ਗਊ ਦੀਆਂ ਕਸਮਾਂ ਖਾਣ ਦੇ ਬਦਲੇ ਸਾਹਿਬ ਜੀ ਨੇ ਕਿਲ੍ਹਾ ਖਾਲੀ ਕਰਨ ਵਾਸਤੇ ਤਿਆਰ ਹੋਏ। ਪਤਾ ਸੀ ਭਈ ਇਹਨਾਂ ਨੇ ਸਾਡੇ ਮਗਰ ਸਾਨੂੰ ਟਿਕਣ ਨਹੀਂ ਦੇਣਾ, ਪਰ 6 ਤੇ 7 ਪੋਹ ਦੀ ਦਰਮਿਆਨੀ ਰਾਤ 1704 ਈਸਵੀ ਨੂੰ ਉਹ ਕਿਲ੍ਹਾ ਅਨੰਦਪੁਰ ਸਾਹਿਬ ਖਾਲੀ ਕਰਨ ਦਾ ਫੈਸਲਾ ਕੀਤਾ। ਜਿਵੇਂ ਫੌਜਾਂ ਨੇ ਚਾਲੇ ਪਏ, ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਨਾਲ ਸਿੰਘਾਂ ਦੇ ਨਾਲ ਚਾਲੇ ਪਾ ਕੇ ਆਪਣੇ ਪਿਤਾ ਦੀ ਜਿੱਥੇ ਸੰਸਕਾਰ ਕੀਤਾ ਸੀ ਸੀਸ ਦਾ, ਸੀਸਗੰਜ ਸਾਹਿਬ ਗੁਰਦੁਆਰਾ ਹੈ, ਉੱਥੇ ਮੱਥਾ ਟੇਕਿਆ, ਨਮਸਕਾਰ ਕੀਤੀ ਤੇ ਉੱਥੇ ਮਹੰਤ ਗੁਰਬਖਸ਼ ਜੀ ਦੀ ਡਿਊਟੀ ਲਗਾਈ ਕਿ ਇਸ ਅਸਥਾਨ ਦੀ ਤੁਸੀਂ ਸੇਵਾ ਸੰਭਾਲ ਕਰਦੇ ਰਹਿਣਾ, ਇੱਥੇ ਦੀਵਾ ਬਲਦਾ ਰਹੇ। ਤੇ ਉਸ ਤੋਂ ਬਾਅਦ ਸਾਹਿਬ ਜੀ ਨੇ ਚਾਲੇ ਪਾਏ। ਹਜੇ ਕੀਰਤਪੁਰ ਸਾਹਿਬ ਦੀ ਧਰਤੀ ਟੱਪੇ ਨਹੀਂ ਤੇ ਮਗਰੇ ਫੌਜ ਹਕੂਮਤ ਨੇ ਘੇਰਾ ਪਾ ਲਿਆ। ਜਾ ਕੇ ਰਾਤ ਦਾ ਹਨੇਰਾ, ਠੰਡੀਆਂ ਰਾਤਾਂ ਤੇ ਪਰਿਵਾਰ ਵਿਛੋੜਾ ਸਾਹਿਬ ਦੇ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਅੱਜ ਕੱਲ੍ਹ, ਉੱਥੇ ਇੱਕ ਬਹੁਤ ਭਾਰੀ ਘਮਾਸਾਨ ਦਾ ਜੰਗ ਹੋਇਆ, ਜਿਸ ਵਿੱਚ ਭਾਈ ਊਦੇ ਸਿੰਘ ਵੀ ਸ਼ਹੀਦ ਹੋਏ।
ਵਿਖੇ ਜੁੜ ਬੈਠੀ ਸਾਧ ਸੰਗਤ ਜੀ, ਸਾਡੇ ਵਿਚਕਾਰ ਬਹੁਤ ਹੀ ਵਿਦਵਾਨ ਗਿਆਨੀ ਗੁਰਮੇਲ ਸਿੰਘ ਜੀ ਸਾਨੂੰ ਹੁਣੇ ਹੀ ਸਿੱਖ ਇਤਿਹਾਸ ਨਾਲ ਜੋੜ ਕੇ ਹਟੇ ਆ ਔਰ ਇਹ ਜੋ ਇੱਕ ਦਰਦਮਈ ਸ਼ਹਾਦਤੀ ਦਿਨ ਹਨ, ਇਹਨਾਂ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਲੋਕ ਜੁੜਦੇ ਆ। ਇਸ ਕੇਂਦਰ ਦੇ ਡਾਇਰੈਕਟਰ ਸ਼੍ਰੀ ਚਮਨ ਸਿੰਘ ਜੀ ਬੜੇ ਇਹਨਾਂ ਜਿਹੜੀਆਂ ਸਮਾਜਿਕ ਦੇ ਵਿੱਚ ਸਾਡੀਆਂ ਸਮਾਜ ਲਈ ਰੋਲ ਮਾਡਲ, ਬਹੁਤ ਵੱਡੀਆਂ ਕੁਰਬਾਨੀਆਂ ਵਾਲੇ ਸਮਿਆਂ ਨੂੰ ਸਾਨੂੰ ਜੋੜਦੇ ਆ। ਡਾਕਟਰ ਹਰਦੇਵ ਸਿੰਘ ਜੀ, ਸਾਡੇ ਪੱਤਰਕਾਰ ਮਾਸਟਰ ਹਰਿੰਦਰ ਸਿੰਘ ਜੀ, ਸ਼੍ਰੀ Vasdev Pardesi ਜੀ, ਇੱਥੇ ਦੇ ਸਟਾਫ ਮੈਂਬਰ ਸੁਭਾਸ਼ ਅਰੋੜਾ ਜੀ ਔਰ ਇੱਥੇ ਸਟਾਫ ਮੈਂਬਰ ਮੈਡਮ ਕਮਲ ਜੀ ਤੇ ਮੈਡਮ ਜਸਵਿੰਦਰ ਜੀ ਨੇ ਸਾਨੂੰ ਹੁਣੇ ਬਹੁਤ ਭਾਵੁਕ ਕੀਤਾ ਔਰ ਮੇਰਾ ਖਿਆਲ ਹੈ ਵੀ ਉਹਨਾਂ ਦੀਆਂ ਦੋ ਧਾਰਮਿਕ ਰਚਨਾਵਾਂ ਦੇ ਨਾਲ ਸਾਰੇ ਆਪਾਂ ਦੇ ਲੂੰ ਕੰਡੇ ਖੜ੍ਹੇ ਹੋ ਗਏ। ਆਪਾਂ ਸੋਚ ਸਕਦੇ ਹਾਂ ਕਿ 21 ਦਸੰਬਰ ਤੋਂ 27 ਦਸੰਬਰ ਤੱਕ ਜਿਹੜਾ ਸਮਾਂ ਸੀ, ਉਹ ਹਰ ਸਾਲ ਸਾਨੂੰ ਝੰਜੋੜਦਾ, ਕਿਵੇਂ ਪਰਿਵਾਰ ਵਿਛੋੜਾ ਹੁੰਦਾ ਹੈ। ਉਸ ਤੋਂ ਵੀ ਪਹਿਲਾਂ ਜਿਹੜਾ ਦਸਮ ਪਾਤਸ਼ਾਹੀ ਨੂੰ ਅਨੰਦਪੁਰ ਦੀ ਧਰਤੀ ਜਿਹੜੀ ਆ, ਉਹ ਸੰਗਤ ਵੱਲੋਂ ਜ਼ੋਰ ਪਾਇਆ ਜਾਂਦਾ ਕਿ ਇੱਥੋਂ ਗੁਰੂ ਸਾਹਿਬ ਤੁਹਾਨੂੰ ਇਹ ਧਰਤੀ ਛੱਡਣੀ ਚਾਹੀਦੀ ਹੈ, ਅਨੰਦਪੁਰ ਸਾਹਿਬ ਤੋਂ ਅੱਗੇ ਜਾਣਾ ਚਾਹੀਦਾ ਔਰ ਸੰਗਤਾਂ ਦੀ ਬੇਨਤੀ ਮੰਨਦਿਆਂ ਗੁਰੂ ਸਾਹਿਬ ਅਨੰਦਪੁਰ ਨੂੰ ਛੱਡਦੇ ਆ। ਅੱਗੇ ਜਿੱਥੇ ਗੁਰਦੁਆਰਾ ਪਰਿਵਾਰ ਵਿਛੋੜਾ ਹੈ, ਉੱਥੇ ਆ ਕੇ ਪਰਿਵਾਰ ਵਿਛੜਦਾ ਹੈ। ਫਿਰ ਛੋਟੇ ਸਾਹਿਬਜ਼ਾਦੇ ਔਰ ਦਾਦੀ ਅੱਡ ਹੋ ਜਾਂਦੇ ਆ, ਦਸਮ ਪਿਤਾ ਤੇ ਵੱਡੇ ਸਾਹਿਬਜ਼ਾਦੇ ਅੱਡ, ਵਿਛੋੜਾ ਹੋ ਜਾਂਦਾ ਪਰਿਵਾਰ ਦੇ ਵਿੱਚ।
ਤੇ ਬੜਾ ਚੈਲੰਜ ਵਾਲਾ, ਬੜਾ ਸੰਘਰਸ਼ਮਈ ਉਹ ਸਮਾਂ ਹੈ। ਤੇ ਆਪਾਂ ਸੋਚ ਕੇ ਦੇਖੀਏ ਤਾਂ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ ਕਿ ਇਤਿਹਾਸ ਦੇ ਵਿੱਚ ਏਡੀ ਵੱਡੀ ਕੁਰਬਾਨੀ ਜਿਹੜੀ ਉਹਦਾ ਕੋਈ ਐਗਜ਼ਾਮਪਲ ਮਿਲਦੀ ਹੋਵੇ। ਪੂਰਾ ਪਰਿਵਾਰ ਹੀ ਵਾਰ ਦੇਣਾ, ਸਰਬੰਸ ਦਾਨੀ ਕਹਿੰਦੇ ਦਸਮ ਪਾਤਸ਼ਾਹ ਜੀ ਨੂੰ। ਤੇ ਅਸੀਂ ਸਾਰੇ ਉਹਨਾਂ ਨੂੰ ਨਤਮਸਤਕ ਹੁੰਦੇ ਹਾਂ। ਹੁਣੇ ਆਪਾਂ ਪੇਪਰਾਂ 'ਚ ਦੇਖਦੇ ਰਹੇ ਹਾਂ ਕਿੱਦਾਂ ਸੰਗਤਾਂ ਦੇ ਸਮੁੰਦਰ ਜਿਹੜੇ ਆ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਆਪਾਂ ਦਰਸ਼ਨ ਕੀਤੇ ਅਖਬਾਰਾਂ ਦੇ ਰਾਹੀਂ। ਬਹੁਤ ਸਾਰੀਆਂ ਸੰਗਤਾਂ ਉੱਥੇ ਪਹੁੰਚੀਆਂ ਵੀ ਹੋਣਗੀਆਂ। ਸੋ ਚਮਨ ਸਿੰਘ ਜੀ ਨੇ ਬੜਾ ਅੱਛਾ ਇਹ ਉਪਰਾਲਾ ਕੀਤਾ ਕਿ ਅੱਜ ਆਪਾਂ ਸਾਰੇ ਹੀ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋ ਰਹੇ ਹਾਂ। ਸੋ ਬੱਚਿਓ, ਗੱਲ ਇੰਨੀ ਹੈ ਕਿ ਜਿਵੇਂ ਸਾਡੇ ਗਿਆਨੀ ਗੁਰਮੇਲ ਸਿੰਘ ਕਹਿ ਰਹੇ ਸੀ ਕਿ ਸਭ ਕੁਛ ਘਰ ਮਾਹੇ, ਸਭ ਕੁਛ ਘਰ ਦੇ ਅੰਦਰ ਹੀ ਆ। ਜੇ ਉਹਨਾਂ ਮਹਾਨ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰਨ ਦਾ ਜੇ ਉਹਨਾਂ ਨੇ ਫੈਸਲਾ ਲਿਆ, ਉਹ ਵੀ ਉਹਨਾਂ ਦੇ ਅੰਦਰੋਂ ਹੀ ਉਪਜਿਆ, ਉਹ ਵੀ ਉਹਨਾਂ ਦੇ ਮਨ ਬਣੇ, ਉਹ ਵੀ ਘਰੇ ਹੀ ਸੀ। ਤੇ ਆਪਣੇ ਜਿਹੜਾ ਸਰੀਰ ਇਹਨੂੰ ਘਰ ਕਿਹਾ ਬਾਣੀ ਦੇ ਵਿੱਚ, ਸਭ ਕੁਛ ਘਰ ਮਾਹੇ, ਕਿ ਸਭ ਕੁਛ ਆਪਣੇ ਅੰਦਰ ਹੀ ਆ। ਆਪਾਂ ਕੀ ਕਰਨਾ ਇਹਦੇ ਬਾਰੇ ਆਪਾਂ ਹੀ ਸੋਚਣਾ ਆ। ਤੋ ਇਹ ਹਫਤਾ ਹੈ, ਇਹ ਸਪਤਾਹ ਹੈ ਸ਼ਹੀਦੀ। ਇਸ ਮੌਕੇ ਆਪਾਂ ਸਾਰੇ ਹੀ ਇਹੋ ਜਿਹੇ ਦ੍ਰਿੜ ਫੈਸਲੇ ਲਈਏ ਕਿ ਜੇ ਆਪਾਂ ਭਟਕ ਗਏ ਸੀ ਕਿਸੇ ਵਜ੍ਹਾ ਕਰਕੇ, ਤਾਂ ਮੁੜ ਕੇ ਆਪਣਾ ਮੁੱਖ ਧਾਰਾ ਜੀਵਨ ਦੇ ਵਿੱਚ ਆਈਏ। ਔਰ ਇਹ ਜਿਹੜਾ ਕੇਂਦਰ ਹੈ, ਇਹਦੇ ਬਾਰੇ ਮੈਂ ਹਰੇਕ ਵਾਰੀ ਇਹੀ ਕਹਿਣਾ ਹੁੰਦਾ ਕਿ ਜੇ ਕਿਸੇ ਖੂਹ ਵਿੱਚ ਗਿਰੇ ਬੰਦੇ ਹੋਣ, ਉਹਨਾਂ ਨੂੰ ਬਾਹਰ ਕੱਢਣਾ ਹੋਵੇ ਤਾਂ ਬਾਹਰ ਖੜ੍ਹੀ ਸੰਗਤ ਇਹੀ ਕਰ ਸਕਦੀ ਹੈ, ਖੂਹ ਦੇ ਵਿੱਚ ਰੱਸਾ ਸੁੱਟਦੇ ਆ ਔਰ ਜਿਹੜਾ ਖੂਹ 'ਚ ਡਿੱਗਿਆ ਵਿਅਕਤੀ ਉਹਨੂੰ ਕਹਿੰਦੇ ਵੀ ਤੂੰ ਘੁੱਟ ਕੇ ਫੜ ਲਾ, ਰੱਸਾ ਛੱਡੀ ਨਾ। ਤੇ ਬਾਹਰੋਂ ਫਿਰ ਸੰਗਤ ਜਿਹੜੀ ਆ, ਜਿਹਦੇ ਵਿੱਚ ਸ਼੍ਰੀ ਚਮਨ ਸਿੰਘ ਜੀ ਵਰਗੇ, ਡਾਕਟਰ ਸ਼੍ਰੀ ਗੁਰਮੇਲ ਸਿੰਘ, ਗਿਆਨੀ ਗੁਰਮੇਲ ਸਿੰਘ ਜੀ ਵਰਗੇ, ਡਾਕਟਰ ਹਰਦੇਵ ਸਿੰਘ ਜੀ ਵਰਗੇ, Vasdev Pardesi ਜੀ ਵਰਗੇ, ਮਾਸਟਰ ਹਰਿੰਦਰ ਸਿੰਘ ਜੀ ਵਰਗੇ ਤੇ ਇੱਥੇ ਦੇ ਸਟਾਫ ਵਰਗੇ, ਉਹ ਜ਼ੋਰ ਨਾਲ ਖਿੱਚਦੇ ਆ ਤੇ ਬੱਚਾ ਜਿਹੜਾ ਖੂਹ 'ਚ ਡਿੱਗਿਆ ਆ, ਉਹਦਾ ਫਰਜ਼ ਹੈ ਕਿ ਉਹ ਰੱਸੇ ਨੂੰ ਘੁੱਟ ਕੇ ਫੜ ਕੇ ਰੱਖੇ ਤਾਂ ਕਿ ਉਹ ਬਾਹਰ ਆਵੇ ਖੂਹ ਤੋਂ। ਪਰ ਜੇ ਉਹ ਕਹੇਗਾ ਮੈਂ ਰੱਸਾ ਹੀ ਨਹੀਂ ਫੜਨਾ, ਤਾਂ ਬਾਹਰ ਖੜ੍ਹੇ ਵੀ ਵਿਅਕਤੀ ਜਿਹੜੇ ਉਹਨੂੰ ਖੂਹ 'ਚੋਂ ਨਹੀਂ ਕੱਢ ਸਕਦੇ। ਇਹ ਜਿਹੜਾ ਨਸ਼ਿਆਂ ਦੀ ਬੁਰਾਈ ਹੈ, ਇਹ ਕੁਛ ਇਸ ਤਰ੍ਹਾਂ ਦੀ ਆ ਕਿ ਇਹਦੇ ਵਿੱਚੋਂ ਨਿਕਲਣ ਲਈ ਤੁਹਾਡਾ ਮਨ ਬਣਨਾ ਚਾਹੀਦਾ ਕਿ ਤੁਸੀਂ ਇਹਦੇ ਵਿੱਚੋਂ ਨਿਕਲਣ ਲਈ ਰੱਸਾ ਫੜਨਾ ਤੇ ਰੱਸਾ ਖਿੱਚਣ ਵਾਲੇ ਬਾਹਰ ਬੈਠੇ ਆ ਤਿਆਰ, ਉਹ ਤੁਹਾਨੂੰ ਉਸ ਖੂਹ ਦੇ ਵਿੱਚੋਂ ਕੱਢ ਕੇ ਤੁਹਾਡਾ ਜੀਵਨ ਜਿਹੜਾ ਉਹਨੂੰ ਸੁਧਾਰ ਸਕਦੇ ਆ। ਸੋ ਆਹ ਫੈਸਲਾ ਲੈਣ ਦਾ ਬਹੁਤ ਵਧੀਆ ਸਮਾਂ ਆ ਤੇ ਗੁਰੂ ਸਾਹਿਬ ਜਿਹੜੇ ਸਾਡੇ ਅਕਾਲ ਪੁਰਖ ਪਿਤਾ ਜੀ, ਗੁਰੂ ਸਾਹਿਬਾਨ ਕਿਰਪਾ ਕਰਨ ਤੁਹਾਡੇ ਸਾਰਿਆਂ ਦੇ ਉੱਤੇ ਕਿ ਤੁਹਾਨੂੰ ਇਸ ਸਮੇਂ ਦੇ ਵਿੱਚ ਇਸ ਜਿਹੜੀ ਭਟਕਣ ਦੇ ਵਿੱਚੋਂ ਕੱਢ ਕੇ ਤੁਹਾਡੇ ਇੱਥੇ ਆਉਣ ਦਾ ਮਕਸਦ ਪੂਰਾ ਹੋਵੇ ਔਰ ਤੁਸੀਂ ਆਪਣੇ ਜੀਵਨ ਦੇ ਵਿੱਚ ਮੁੱਖ ਧਾਰਾ ਦੇ ਵਿੱਚ ਵਾਪਸ ਆਓ। ਇਹ ਜੀਵਨ ਜੀਉਣ ਲਈ ਬੜਾ ਅੱਛਾ ਆ, ਬੜਾ ਆਨੰਦਮਈ ਆ। ਇਸ ਦੁਨੀਆ ਦੇ ਵਿੱਚ ਖਾਣ ਵਾਲੇ ਪਦਾਰਥਾਂ ਦਾ ਅੰਤ ਕੋਈ ਨਹੀਂ, ਪਹਿਨਣ ਵਾਲੇ ਪਦਾਰਥਾਂ ਦਾ ਅੰਤ ਕੋਈ ਨਹੀਂ। ਤੁਹਾਡੇ ਕੋਲ ਕਾਰਾਂ, ਸਕੂਟਰ, ਜਹਾਜ਼, ਮੋਬਾਈਲ, ਬੇਅੰਤ ਚੀਜ਼ਾਂ ਨੇ ਔਰ ਉਹਨਾਂ ਨੂੰ ਮਾਣਨ ਦਾ ਉਹਨਾਂ ਨੂੰ ਮਾਣਿਆ ਤਾਂ ਹੀ ਜਾ ਸਕਦਾ ਜੇ ਆਪਾਂ ਤੰਦਰੁਸਤ ਰਵਾਂਗੇ। ਜੇ ਆਪਾਂ ਤੰਦਰੁਸਤ ਨਹੀਂ ਤਾਂ ਉਹ ਸਾਰੀਆਂ ਚੀਜ਼ਾਂ ਸਾਡੇ ਲਈ ਬੇਕਾਰ ਨੇ। ਸੋ ਆਓ ਆਪਾਂ ਅੱਜ ਇਸ ਦਿਨ 'ਤੇ ਇਹ ਫੈਸਲਾ ਲਈਏ। ਮੈਂ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਦੇ ਵੱਲੋਂ, ਜਿਹੜੀ ਕਿ ਸਮਾਜ ਸੇਵੀ ਸੰਸਥਾ ਹੈ, ਉਹਦੇ ਮੁੱਖ ਦੋ ਕੰਮਾਂ ਦੇ ਵਿੱਚ ਇੱਕ ਕੰਮ ਇਹ ਵੀ ਆ, ਨਸ਼ਿਆਂ ਦੀ ਜਿਹੜੀ ਸਮਾਜਿਕ ਬੁਰਾਈ ਇਹਦੀ ਰੋਕਥਾਮ ਤੇ ਜਿਹੜਾ ਧੀਆਂ ਨੂੰ ਮਾਰਦੇ ਆ, ਅਣਜੰਮੀਆਂ ਨੂੰ ਮਾਰਦੇ ਆ, ਉਹਨਾਂ ਨੂੰ ਉੱਥੋਂ ਸਮਾਜ ਨੂੰ ਉਹਦੀ ਰੋਕਥਾਮ ਕਰਨ ਦੇ ਵਿੱਚ ਵੀ ਉਹ ਸੁਸਾਇਟੀ ਹਿੱਸਾ ਪਾਉਂਦੀ ਹੈ। ਹੁਣ ਅਸੀਂ ਧੀਆਂ ਦੀਆਂ ਲੋਹੜੀਆਂ ਸ਼ੁਰੂ ਕਰਨ ਲੱਗੇ ਹਾਂ। 6 ਤਰੀਕ ਨੂੰ ਸੂਰਾਪੁਰ ਦੇ ਵਿੱਚ ਜਿਹੜੀਆਂ ਉਸ ਪਿੰਡ ਦੇ ਵਿੱਚ ਨਵ ਜਨਮੀਆਂ ਬੱਚੀਆਂ, ਉਹਨਾਂ ਦੀ ਲੋਹੜੀ ਪਾਈ ਜਾਣੀ ਆ। 8 ਤਰੀਕ ਨੂੰ ਉੱਚੇ ਲੁਧਿਆਣੇ ਦੇ ਵਿੱਚ ਹੈ। ਇਸ ਤਰ੍ਹਾਂ ਹੀ ਪੱਦੀ ਪੋਸੀ ਹੈ, ਉਸ ਤੋਂ ਅੱਗੇ ਫਿਰ ਪਠਲਾਵਾ ਹੈ, ਫਿਰ ਪਿੰਡ ਸੁੱਜੋਂ ਹੈ। ਇਹਨਾਂ ਸਾਰੇ ਪਿੰਡਾਂ ਦੇ ਵਿੱਚ ਧੀਆਂ ਦੀਆਂ ਲੋਹੜੀਆਂ ਪਾਈਆਂ ਜਾਣੀਆਂ ਔਰ ਉਹੀ ਸਮਾਜ ਦੇ ਵਿੱਚ ਜਿਹੜੀਆਂ ਬੁਰਾਈਆਂ, ਉਹਨਾਂ ਦੇ ਵਿੱਚੋਂ ਅਸੀਂ ਇਹ ਉਪਕਾਰ ਸੁਸਾਇਟੀ ਕੰਮ ਕਰਦੀ ਹੈ। ਅੱਜ ਇੱਥੇ
ਤੇ ਨੀ ਮੇਰਾ ਨਾਂ ਗੁਜ਼ਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜ਼ਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜ਼ਰੀ। ਮੇਰਾ 9 ਸਾਲ ਦਾ ਪੁੱਤਰ ਸੀ, ਜਦੋਂ ਪਤੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਵਾਂ ਸੀ। ਹਿੰਦ ਧਰਮ ਦੀ ਰੱਖਿਆ ਕਰਨ ਗਿਆ, ਜਦੋਂ ਥੱਕਿਆ ਸੀ ਨਾਖੀਆਂ ਨੇ ਉਸ ਥਾਂ ਪਹਿਲੀ ਵਾਰ।
ਵਾਹਿਗੁਰੂ ਜੀ ਕੀ ਫਤਿਹ। ਇੱਕ ਜਿਹੜਾ ਸ਼ਬਦ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ, ਇਹ ਬਾਬਾ ਗੁਲਾਬ ਸਿੰਘ ਜੀ ਦਾ ਗਾਇਆ ਹੋਇਆ ਹੈਗਾ ਆ ਤੇ ਇਹਦੇ ਵਿੱਚ ਬਾਬਾ ਗੁਲਾਬ ਸਿੰਘ ਜੀ ਤੇ ਜੋ ਜਿਹੜੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ ਉਸ ਟਾਈਮ ਦੇ ਉੱਤੇ, ਠੰਡੇ ਬੁਰਜ ਨੂੰ ਜਿਹੜੀਆਂ ਜਾ ਰਹੀਆਂ ਸੀਗੀਆਂ, ਉਹਦਾ ਖੁਲਾਸਾ ਥੋੜ੍ਹਾ ਜਿਹਾ ਕੀਤਾ। ਉਹਨਾਂ ਦੇ ਵਿੱਚ ਆਪਸੀ ਜੋ ਵੀ ਗੱਲਬਾਤ ਹੋ ਰਹੀ ਹੈਗੀ ਆ ਠੰਡੀ ਹਵਾ ਦੇ ਵਿੱਚ ਤੇ ਬਾਬਾ ਗੁਲਾਬ ਸਿੰਘ ਜੀ ਜੋ ਕਹਿ ਰਹੇ ਆ, ਮੈਂ ਕੁਛ ਥੋੜ੍ਹਾ ਜਿਹਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਸੁਣ ਤੂੰ ਹਵਾਏ ਠੰਡੇ ਬੁਰਜ ਨੂੰ ਆਉਂਦੀ ਏ ਨੀ, ਹੌਲੀ ਹੌਲੀ ਚੱਲ ਮਰ ਜਾਣੀਏ। ਸੁਣ ਤੂੰ ਹਵਾਏ ਠੰਡੇ ਬੁਰਜ ਨੂੰ ਆਉਂਦੀ ਏ ਨੀ, ਹੌਲੀ ਹੌਲੀ ਚੱਲ ਮਰ ਜਾਣੀਏ, ਬੁੱਢੀ ਮਾਂ ਦੇ ਨਾਲ ਕੈਦ ਨੇ ਦੋ ਲਾਲ ਛੋਟੇ।
ਰਸਤਾ ਪਿਆਰੇ ਬੱਚਿਓ, ਅੱਜ ਅਸੀਂ ਸ਼ਹੀਦੀ ਦਿਵਸ ਦੇ ਦਿਹਾੜੇ ਦੇ ਉੱਪਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਅਸੀਂ ਤੁਹਾਡੇ ਅੱਗੇ ਅਪੀਲ ਕਰਨਾ ਚਾਹੁੰਦੇ ਹਾਂ, ਜਿਸ ਤਰ੍ਹਾਂ ਇਹਨਾਂ ਬੱਚਿਆਂ ਨੇ ਆਪਣੇ ਮੁਲਕ ਤੇ ਦੇਸ਼ ਦੀ ਖਾਤਰ ਆਪਣੀ ਜਾਨਾਂ ਵਾਰ ਦਿੱਤੀਆਂ, ਉਸੇ ਤਰ੍ਹਾਂ ਤੁਸੀਂ ਵੀ ਦੇਖੋ, ਤੁਸੀਂ ਰਸਤਾ ਭੁੱਲ ਗਏ। ਸਵੇਰ ਦਾ ਭੁੱਲਿਆ ਸ਼ਾਮ ਨੂੰ ਅਗਰ ਘਰ ਵਾਪਸ ਆ ਜਾਂਦਾ, ਉਹਨੂੰ ਭੁੱਲਿਆ ਨਹੀਂ ਆਖਿਆ ਜਾਂਦਾ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹਨਾਂ ਨੇ ਆਪਣੇ ਮੁਲਕ ਦੀ ਖਾਤਰ ਸਭ ਕੁਝ ਕੁਰਬਾਨ ਕਰ ਦਿੱਤਾ, ਤੁਸੀਂ ਵੀ ਉਹਨਾਂ ਦੇ ਕੋਲੋਂ ਸਬਕ ਲੈਂਦੇ ਹੋਏ ਤੁਸੀਂ ਇਸ ਜਿਹੜੇ ਭੈੜੇ ਰਸਤੇ ਚਲੇ ਗਏ ਆ, ਉਹਨੂੰ ਤਿਆਗ ਕੇ ਆਪਣੇ ਮਾਂ-ਬਾਪ ਦੀ, ਆਪਣੇ ਦੇਸ਼ ਦੀ ਜਾਂ ਸਾਰੇ ਮੁਲਕ ਦੀ ਸੇਵਾ ਕਰੋ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ। ਜਿਹੜੀ ਤਰੀਕ ਹੈ ਉਹ ਹੈ 18 ਜਨਵਰੀ 2026। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ। ਬਹੁਤ ਸਾਰੇ ਭਜਨ ਨਵੇਂ ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਬਾਬੇ ਦੀ।
ਨਵਾਂ ਸ਼ਹਿਰ ਦੇ ਨਿਵਾਸੀਆਂ ਨੂੰ ਅਸੀਂ ਧਨਵੰਤਰੀ ਵੈਦ ਮੰਡਲ ਰਜਿਸਟਰਡ ਪੰਜਾਬ ਵੱਲੋਂ ਫ੍ਰੀ ਮੈਡੀਕਲ ਕੈਂਪ ਦੀ ਸੇਵਾ ਦੇ ਰਹੇ ਹਾਂ। ਮੈਂ ਨਮਰਤਾ ਖੰਨਾ, ਲੇਡੀਜ਼ ਵਿੰਗ ਉਪ ਪ੍ਰਧਾਨ, ਵੈਦ ਨਮਰਤਾ ਖੰਨਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਮੇਰਾ ਆਪਣਾ clinic Shri Ram Back to Nature Spine Clinic, ਘਾਹ ਮੰਡੀ, ਨਵਾਂ ਸ਼ਹਿਰ। ਮੇਰਾ ਮੋਬਾਈਲ ਨੰਬਰ ਹੈ 9888307333।
ਦੂਸਰਾ ਨੰਬਰ ਹੈ 9872248494। ਮੈਂ ਇੱਥੇ ਨਵਾਂ ਸ਼ਹਿਰ ਦੇ ਵਿੱਚ ਆਪਣੇ ਧਨਵੰਤਰੀ ਵੈਦ ਮੰਡਲ ਫ੍ਰੀ ਮੈਡੀਕਲ ਕੈਂਪ ਲਗਾ ਰਹੀ ਹਾਂ। ਉਸ ਦੇ ਵਿੱਚ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਮਨ ਕੁਮਾਰ ਸੂਦ ਜੀ, ਨਾਲ ਸਰਪ੍ਰਸਤ ਸਾਡੇ ਬਹੁਤ ਹੀ ਸੀਨੀਅਰ ਸ਼੍ਰੀ ਪੁਰਸ਼ੋਤਮ ਜੀ, ਡਾਕਟਰ ਗੁਰਮੇਜ ਜੀ, ਅਲੱਗ-ਅਲੱਗ ਥਾਵਾਂ ਤੋਂ ਅਲੱਗ-ਅਲੱਗ ਵੈਦ ਆਉਣਗੇ। ਉਹ ਫ੍ਰੀ ਮੈਡੀਸਨਸ ਇੱਥੇ ਪ੍ਰੋਵਾਈਡ ਕਰਨਗੇ। ਟੋਟਲੀ ਆਯੁਰਵੈਦ ਦਾ ਹੀ ਇੱਥੇ ਕੰਮ ਕੀਤਾ ਜਾਂਦਾ ਹੈ। ਮੈਂ ਇੱਕ ਯੋਗਾ ਇੰਸਟ੍ਰਕਟਰ ਹਾਂ, ਕੈਰੋਪ੍ਰੈਕਟਰ ਹਾਂ, ਨਿਊਰੋਥੈਰੇਪਿਸਟ ਹਾਂ ਔਰ ਮੈਂ ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ ਇੱਥੇ ਟ੍ਰੀਟਮੈਂਟ ਕਰਦੀ ਹਾਂ। ਇੰਨਾ ਹੀ ਕਹਿੰਦੇ ਹੋਏ ਆਪਣੀ ਬਾਣੀ ਨੂੰ ਵਿਰਾਮ ਦਿੰਦੀ ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।